ਇਸ ਵੇਲੇ ਦੀ ਵੱਡੀ ਖਬਰ ਅਸੀਂ ਪਾਤੜਾਂ ਕੈਂਚੀਆਂ ਤੋਂ ਲੈ ਕੇ ਤੁਹਾਡੇ ਨਾਲ ਜੁੜੇ ਹਾਂ, ਜਿੱਥੇ ਇੱਕ ਪਾਸੇ ਕਿਸਾਨ ਦਿੱਲੀ ਜਾਣ ਨੂੰ ਤਿਆਰ ਬੈਠੇ ਸੀ ਤਾਂ ਦਿੱਲੀ ਕੂਚ ਕਰ ਰਹੇ ਸੀ ਤੇ ਖਨੌਰੀ ਬਾਰਡਰ ਦੇ ਕੋਲ ਪਹੁੰਚੇ ਸੀ ਤੇ ਉਹਨਾਂ ਨੂੰ ਬਾਰਡਰ ਤੋੜਨ ਦੇ ਲਈ ਅੱਜ ਜਿਹੜੀ ਪੰਜ ਵਜੇ ਦੀ ਮੀਟਿੰਗ ਰੱਖੀ ਸੀ ਵੀ ਨਾ ਤੋੜੋ, ਪੰਜ ਵਜੇ ਮੀਟਿੰਗ ਕਰਾਂਗੇ। ਇੱਕ ਪਾਸੇ ਮੀਟਿੰਗ ਹੋ ਰਹੀ ਸੀ ਤੇ ਦੂਸਰੇ ਪਾਸੇ ਕਿਸਾਨ ਆਪਦੇ ਕਾਫਲੇ ਲੈ ਕੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਸੀ। ਜਦੋਂ ਖਨੌਰੀ ਬਾਰਡਰ ਤੇ ਪਹੁੰਚਣ ਲੱਗੇ ਤਾਂ ਪਾਤੜਾਂ ਕੈਂਚੀਆਂ ਚੌਂਕ ਦੇ ਵਿੱਚ ਜਮਾਂ ਖੜੇ ਆ। ਇੱਕ ਪਾਸੇ ਸੰਗਰੂਰ ਨੂੰ ਜਾਂਦੀ ਆ, ਇੱਕ ਪਾਸੇ ਪਟਿਆਲੇ ਨੂੰ ਜਾਂਦੀ ਆ, ਇੱਕ ਪਾਸੇ ਖਨੌਰੀ ਨੂੰ ਜਾਂਦੀ ਆ। ਉਹ ਚੌਂਕ ਦੇ ਵਿਚਾਲੇ ਖੜੇ ਹੋਏ ਆ। ਮੈਂ ਫਲੈਕਸ ਤੇ ਇੱਕ ਵਾਰ ਕਹੂੰਗਾ ਨਿਗਾਹ ਵੀ ਮਰਵਾ ਦਿਓ, ਪਾਤੜਾਂ ਚੌਂਕੀਆਂ ਦਾ ਇੱਕ ਫਲੈਕਸ ਬੋਰਡ ਲੱਗਿਆ ਹੋਇਆ। ਉਸ ਚੌਂਕ ਦੇ ਵਿੱਚ ਕਿਸਾਨਾਂ ਦੀਆਂ ਟਰਾਲੀਆਂ ਰੋਕ ਲਈਆਂ ਗਈਆਂ। ਕਿਹੜੀ ਗੱਲ ਤੇ ਕਿਸਾਨਾਂ ਦੀਆਂ ਟਰਾਲੀਆਂ ਰੋਕੀਆਂ ਨੇ, ਕੀ ਹੋਇਆ, ਕਿਉਂ ਪੰਜਾਬ ਸਰਕਾਰ ਕਿਸਾਨਾਂ ਨਾਲ ਉਲਝਦੀ ਹੋਈ ਨਜ਼ਰ ਆ ਰਹੀ ਆ, ਆਖਰ ਦੇ ਵਿੱਚ ਹੋਇਆ ਕੀ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸਾਨ ਵੀਰ ਇੱਥੋਂ ਦੇ ਮੌਜੂਦ ਹੈਗੇ ਨੇ। ਸਭ ਤੋਂ ਪਹਿਲਾਂ ਸਭ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਗੱਲ ਹੋਈ ਹੈ ਜੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਇਆ ਇਹ ਹੈਗਾ ਜੀ, ਜਿਹੜੇ ਫਾਰਮਰ ਨੇ ਸਾਡੇ, ਉਹ ਲੈ ਕੇ ਆਏ ਸੀ ਜੇਸੀਬੀ ਔਰ ਜਿਹੜਾ ਹੈਗਾ ਟਰੈਕਟਰ ਵਗੈਰਾ, ਉਹ ਲੈ ਕੇ ਅਸੀਂ ਇੱਥੋਂ ਆ ਰਹੇ ਸੀਗੇ।
ਜੀ। ਹੂੰ
ਆਪਾਂ ਨਾ ਜਿਹੜਾ ਖਨੌਰੀ ਜਿਹੜਾ ਬਾਰਡਰ ਦੇ ਉੱਪਰ।
ਨਹੀਂ, ਇਕੱਲੇ ਟਰੈਕਟਰ ਰੋਕੇ ਆ ਜਾਂ ਕੋਈ ਕਾਰਨ ਹੋਰ ਸੀ, ਜੇਸੀਬੀ ਜਾਂ ਹਾਈਡਰੇ ਵਗੈਰਾ?
ਆ, ਨਹੀਂ ਨਹੀਂ, ਹਾਂ ਸੀ ਸੀ ਜੇਸੀਬੀ ਸੀਗੇ, ਹਾਈਡਰੇ ਸੀਗੇ, ਪ੍ਰੋਕਲੈਨ ਸੀਗਾ, ਉਹ ਲੈ ਕੇ, ਹਾਂ, ਉਹਨਾਂ ਕਰਕੇ ਉਹ ਉਹ ਲੈ ਕੇ ਉਹਨਾਂ ਨੂੰ ਜ਼ਬਰਦਸਤੀ
ਅੱਛਾ, ਉਹਦੇ ਕਰਕੇ ਕਾਫਲਾ ਰੋਕਿਆ। ਅੱਛਾ,
ਪੰਜਾਬ ਪੁਲਿਸ ਫੜ ਕੇ ਲੈ ਗਈ, ਉਹਦੇ ਕਰਕੇ ਰੋਕਿਆ ਗਿਆ।
ਚੁੱਕ ਕੇ ਲੈ ਗਈ ਆ।
ਕੀ ਕੀ ਫੜ ਕੇ ਲੈ ਗਏ ਜੀ?
ਹੈਡਰਾ ਸੀ, ਜੇਸੀਬੀ ਸੀ, ਪੰਜਾਬ ਪੁਲਿਸ ਫੜ ਕੇ ਲੈ ਗਈ ਸਾਡਾ ਉਹ
ਕਿੰਨਾਂ ਨੂੰ ਕੁੱਟਿਆ?
ਜਿਹੜਾ ਮੁੰਡਾ ਡਰਾਈਵਰ ਚਲਾ ਰਿਹਾ ਸੀ।
ਅੱਛਾ, ਡਰਾਈਵਰਾਂ ਨੂੰ ਕੁੱਟਿਆ।
ਜਿਹੜਾ ਚਲਾ ਰਿਹਾ ਹਾਂ। ਪੰਜਾਬ ਪੁਲਿਸ
ਹਾਂ।
ਪੰਜਾਬ ਪੁਲ ਪੰਜਾਬ ਪੁਲਿਸ ਬਹੁਤ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ ਹੀ, ਠੀਕ ਹੈ ਜੀ।
ਪੰਜਾਬ ਪੁਲਿਸ ਦਾ ਕੀ ਹੱਕ ਬਣਦਾ ਇਹ ਦੱਸੋ?
ਹੂੰ
ਪੰਜਾਬ
ਇਹ ਇੰਨੀ ਗੁੰਡਾਗਰਦੀ ਨਹੀਂ ਕਰਨੀ ਚਾਹੀਦੀ ਭਗਵੰਤ ਮਾਨ ਨੂੰ।
ਪੰਜਾਬ ਪੁਲਿਸ ਨੂੰ ਤਾਂ ਸਾਥ ਦੇਣਾ ਚਾਹੀਦਾ ਕਿਸਾਨਾਂ ਦਾ, ਇਹ ਕਿਸਾਨਾਂ ਦੇ ਖਿਲਾਫ ਹੋਏ ਬੈਠੇ ਆ।
ਅੱਛਾ, ਮੈਂ ਸ਼ਬਦ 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 ਕਿਰਪਾ ਕਰਕੇ ਕਿਸੇ ਦਾ ਸਤਿਕਾਰਯੋਗ ਆ ਮਾਧਿਅਮ ਹੁੰਦਾ।
ਟਰੈਲੀਆਂ 'ਚ ਵੜਦੇ ਰਹੇ ਆ ਜਾ ਜਾ। ਨਰੰਗ ਦਾ ਕੀ ਹਾਲ ਆਇਆ ਉਹ ਪਤਾ ਹੈ। ਭਗਵੰਤ ਮਾਨ ਸਾਹਿਬ, ਇਹ ਨਾ ਪੰਗਾ ਲਓ, ਇਹ ਨਰੰਗ ਵਾਲੀ ਹੋਣੀ ਆ ਜਾ ਕੇ। ਉਹ ਮੁੜ ਕੇ ਤੁਹਾਡੇ ਲੀਡਰ ਤਰਸਣਗੇ ਪਿੰਡਾਂ 'ਚ ਜਾਣ ਨੂੰ। ਇਹ ਨਾ ਸੋਚੀ ਵੀ ਬਾਨਵੇਂ ਜਿੱਤ ਗਏ, ਪਿੰਡਾਂ 'ਚ ਸਸੀ ਬੈਠੇ ਆ, ਕਿੰਨੇ ਕੁ ਲੈ ਜਾਏਗਾ ਫੜ ਕੇ? ਤੂੰ ਸੋਚਿਆ ਹੋਣਾ, ਹਜੇ ਦੋ ਦਿਨ ਹੋਏ ਸੀ, ਗਿਣਤੀ ਘੱਟ ਸੀ। ਬਾਈ ਗਿੱਦੜਬਾਹਾ ਬਲਾਕ ਹੈ, ਬਵੰਜਾ ਪਿੰਡ ਹੈ। ਰਣਜੀਤ ਭਾਈ, ਮਾਣ ਵਾਲੀ ਗੱਲ ਆ, ਹੜਤਾਲੀ ਆ ਗਏ ਤੇ ਚਾਰ ਰਹਿ ਗਏ, ਉਹ ਵੀ ਪਰਸੋਂ ਆ ਜਾਣਗੇ। ਇਹ ਤੈਨੂੰ ਜਾਮ ਕਰ ਦਾਂਗੇ ਸਾਰੇ ਨੂੰ। ਇਹ ਤਾਂ ਛੱਡ ਦੇ ਸਾਡੀ ਮਸ਼ੀਨ।
ਆਖਰ ਹੋਇਆ ਕੀ ਹੈ?
ਬਾਈ
ਟਰੈਕਟਰ ਰੋਕੇ ਆ ਨਾਲ ਜਾਂ ਹੋਰ ਕੁਝ ਸੀ?
ਬਾਈ ਜੀ, ਟਰੈਕਟਰ ਲਈ ਆਉਂਦੇ ਸੀ ਮੁੰਡੇ, ਠੀਕ ਹੈ, ਤੇ ਜੇਸੀਬੀ ਮਸ਼ੀਨ ਲੱਦੀ ਸੀ, ਆਪਦੀ ਲੈ ਕੇ ਆਈ ਜਾਂਦੇ ਸੀ, ਸਰਕਾਰ ਆਪਦੀ ਆਪਦੀ ਲੈ ਕੇ ਆਉਂਦੇ ਸੀ, ਠੀਕ ਹੈ।
ਹਾਂ, ਆਪਦੀ ਆਪਦੀ ਸੀ। ਹਾਂ,
ਇੰਨੀ ਫੋਰਸ ਲਾਈ, ਜਿਵੇਂ ਮੈਨੂੰ ਲੱਗਦਾ ਵੀ ਬਿਸ਼ਨੋਈ ਵਾਸਤੇ ਵੀ ਫੜਨ ਵਾਸਤੇ ਨਹੀਂ ਇੰਨੀ ਲਾਈ ਹੋਣੀ, ਇੰਨੀ ਫੋਰਸ ਲਾਈ, ਚੱਕ ਕੇ ਲੈ ਗਏ। ਇਹ ਗੱਲ ਆ ਕੋਈ ਯਾਰ, ਲੋਕਤੰਤਰ ਹੈ?
ਅੱਛਾ, ਇਹ ਟਰੈਕਟਰ ਸਮੇਤ ਲੈ ਗਏ?
ਟਰੈਕਟਰ ਸਮੇਤ ਬਾਈ ਮੁੰਡਾ, ਬਾਈ ਇੱਕ ਟਰੈਕਟਰ ਲੈ ਕੇ ਦੂਜੇ ਛੱਡ ਗਏ ਇੱਥੇ ਰਾਹਾਂ 'ਚ।
ਕਿੰਨੇ ਟਰੈਕਟਰ ਥਾਣੇ 'ਚ ਲੈ ਗਏ? ਅੱਛਾ, ਕੁੱਟਮਾਰ ਵੀ ਹੋਈ ਆ।
ਹਾਂ, ਡੀਐਸਪੀ ਕੁੱਟ ਮਾਨੇ ਧੱਕਾ ਹੋਈ ਹੋਈ ਆ ਬਾਈ, ਜਿਹੜਾ ਡੀਐਸਪੀ ਮਾੜੀ ਮੋਟ ਕੁੱਟਮਾਰ ਹੋਈ ਆ, ਠੀਕ ਆ, ਜਿਹੜੀ ਡੀਐਸਪੀ ਆਪ ਟਰੈਕਟਰ ਚਲਾ ਕੇ ਲੈ ਕੇ ਗਿਆ। ਯਾਰ ਕਮਾਲ ਆ, ਡਰਾਈਵਰ ਤਾਂ ਤੁਹਾਡੇ ਕੋਲੇ ਹੈ ਨਹੀਂਗੇ, ਤੇ ਜਦੋਂ ਡੀਐਸਪੀ ਨੇ ਨਸ਼ੇ ਫੜਨੇ ਹੁੰਦੇ ਉਦੋਂ ਮੇਰੇ ਵਰਗੇ ਸਿਪਾਹੀ ਨੂੰ ਮੂਹਰੇ ਕਰ ਦਿੰਦਾ।
ਹੂੰ
ਤੇ ਹੁਣ ਇਹਨੂੰ ਪਤਾ ਸੀ ਵੀ ਕਿਸਾਨਾਂ ਨੇ ਤਾਂ ਸ਼ਾਂਤੀ ਰਹਿਣਾ।
ਹੂੰ
ਇਹ ਗੱਲ ਨਹੀਂ ਹੈ ਕੋਈ ਭਗਵੰਤ।
ਇਹ ਇਹ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਕਿਉਂ ਉਲਝ ਰਿਹਾ ਕਿਸਾਨਾਂ ਨਾਲ? ਮਸਲਾ ਤਾਂ ਸੈਂਟਰ ਦੇ ਨਾਲ ਸੀਗਾ ਇਸ ਟਾਈਮ।
ਬਾਈ ਜੀ ਅੰਦਰ ਖਾਤੇ ਅੰਦਰ ਖਾਤੇ ਸੈਂਟਰ ਨਾਲ ਘਿਓ ਖਿਚੜੀ ਹੈ, ਐਮਐਸਪੀ ਦੇ ਦੇਣ ਯਾਰ। ਸ਼ਰੇਆਮ ਪਤਾ ਲਖੀਮਪੁਰ ਖੀਰੀ ਦੇ ਵਿੱਚ ਐ ਜਿਵੇਂ ਖੜੇ ਆਪਣੇ ਉੱਤੇ ਖੜੇ ਤੇ ਜੀਪ ਚੜਾ ਦੇ, ਵੀਡੀਓ ਹੈਗੀਆਂ, ਹਜੇ ਹੋਰ ਕੀ ਭਾਲਦੇ ਆ ਇਹ? ਇਹ ਬਾਈ ਜੀ ਸਰਕਾਰ ਉੱਤੋਂ ਉੱਤੋਂ ਬਾਹਰ ਹੈ। ਹੁਣ ਮੈਂ ਮੀਟਿੰਗਾਂ 'ਚ ਬੈਠਾ, ਇੱਥੇ ਪ੍ਰਸ਼ਾਸਨ ਨੂੰ ਰੋਕਦਾ ਕਿਉਂ ਨਹੀਂ ਵੀ ਜਾ ਵੜ?
ਅੱਜ ਮੀਟਿੰਗ ਚੱਲ ਰਹੀ ਸੀਗੀ, ਪੰਜ ਵਜੇ ਮੀਟਿੰਗ ਹੋਣੀ ਸੀ, ਲੇਟ ਹੋ ਗਈ।
ਆ ਮੀਟਿੰਗ ਦਾ ਮੀਟਿੰਗ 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 ਚੱਲ ਰਹੀ ਹੈ, ਮੀਟਿੰਗ ਦਾ ਸੱਦਾ, ਤੁਸੀਂ ਸੱਦਾ ਦੇ ਕੇ ਇੱਥੋਂ ਫੇਰ ਚੱਕੀ ਜਾਂਦੇ ਯਾਰ। ਇਹ ਗੱਲ ਨਹੀਂ ਕੋਈ, ਇਹ ਲੋਕਤੰਤਰ ਨਹੀਂ। ਜੇ ਜਿੰਨਾ ਚਿਰ ਸੱਦਾ ਨਹੀਂ ਹੁੰਦਾ ਆਪਣੇ ਲੀਡਰਾਂ ਦਾ, ਉੱਥੇ ਜੇਸੀਬੀ ਖੜ ਜਾਣੀ ਸੀ। ਇਹਨਾਂ ਨੂੰ ਕੀ ਕਹਿੰਦੇ ਸੀ? ਇੱਥੇ ਦੋ ਪੁਲਿਸ ਵਾਲੇ ਲਾ ਕੇ ਰੋਕ ਕੇ ਪੁੱਛਦੇ ਤਾਂ ਸੀ ਮੁੰਡਿਆਂ ਨੂੰ। ਐ ਆਇਆ ਯਾਰ ਪੁਲਿਸ ਲੈ ਕੇ, ਜਿਵੇਂ ਵੀ ਮੰਨ ਲਓ ਵੀ ਸਾਰਾ ਇੱਥੇ ਪਾਤੜਾਂ ਸ਼ਹਿਰ ਨੂੰ ਖਤਰਾ ਹੋਵੇ, ਬੰਬ ਫੁੱਟਦਾ ਹੋਵੇ। ਐ ਆਉਂਦੀਆਂ ਗੱਡੀਆਂ ਬਾਈ, ਬਠਿੰਡਿਓਂ ਆਏ ਅਸੀਂ, ਮੂਹਰੇ ਸਾਡੀਆਂ ਗੱਡੀਆਂ ਟਿਊ ਟਿਊ ਕਰਦੀਆਂ ਆਉਂਦੀਆਂ ਪੁਲਿਸ ਦੀਆਂ। ਤੇ ਬਾਈ ਬਾਈ ਇਹ ਤਾਂ ਮੁੰਡੇ, ਇਹ ਤਾਂ ਇੱਥੋਂ ਦੇ ਆ ਸੰਗਰੂਰ ਦੇ।
ਉਹ ਉੱਥੋਂ ਹੀ ਲੱਗ ਗਏ, ਪਿੰਡ ਤੋਂ ਹੀ ਤੁਹਾਡੇ? ਇਹ ਹਲਕੇ ਗਿੱਦੜਬਾਹਾ ਦੇ ਸੀ ਤੁਸੀਂ?
ਅਸੀਂ ਨਹੀਂ, ਅਸੀਂ ਤਾਂ ਆਏ, ਸਾਨੂੰ ਉੱਥੋਂ ਪਤਾ ਲੱਗਿਆ। ਮੈਂ ਬਈ ਠੱਲ ਕੇ ਪੁੱਛਿਆ ਉੱਥੇ ਜਿਹੜਾ ਬਠਿੰਡੇ, ਮੈਂ ਕਿਹਾ ਯਾਰ ਇੰਨੀ ਪੁਲਿਸ ਕਿਉਂ ਜਾਂਦੀ ਹੈ? ਅਖੇ ਯਾਰ ਇਹ ਤਾਂ ਉਹੀ ਜਾਂਦੀ ਹੈ, ਅਖੇ ਸਮਗਲਰ ਵਾਸਤੇ ਖੜੇ ਆ। ਆ ਸਮਗਲਰ ਆ ਯਾਰ, ਸਾਨੂੰ ਸਮਗਲਰ ਦੱਸਦੇ ਆ ਤੁਸੀਂ? ਆ ਸਾਡਾ ਮੁੰਡਾ ਜਿਹੜਾ ਲਈ ਆਉਂਦਾ, ਤੁਸੀਂ ਚੱਕ ਕੇ ਲੈ ਗਏ ਯਾਰ ਟਰੈਕਟਰ। ਇਹ ਲੋਕਤੰਤਰ ਹੈ
ਹੂੰ ਹੁਣ ਕੀ ਆਂਦਾ, ਪ੍ਰਸ਼ਾਸਨ ਨਾਲ ਗੱਲ ਹੋਈ?
ਬਾਈ? ਪ੍ਰਸ਼ਾਸਨ ਨਾਲ ਬਾਈ ਰਣਦੀ ਤੇ ਆਪਣੇ ਬਲਦੇਵ ਸੰਦੋਹਾ ਜੀ ਦੀ ਗੱਲ ਹੋਈ ਜਾਂਦੀ ਆ, ਕੀ ਕਹਿੰਦੇ ਆ?
ਹੂੰ
ਨਹੀਂ ਤਾਂ ਮਗਰਲਾ ਚੌਂਕ ਵੀ ਜਾਮ ਹੈ, ਤੜਕੇ ਸਾਰੇ ਪੰਜਾਬ 'ਚ ਜਾਮ, ਜੇਸੀਬੀ ਸਾਡੀ ਦੇ ਦੇ।
ਹੁਣ ਕਾਲ ਕੀ ਆ ਤੁਹਾਡੀ ਕਾਲ?
ਸਾਡੀ ਜੇਸੀਬੀ ਵਾਪਸ ਮਿਲਣੀ ਚਾਹੀਦੀ ਹੈ, ਸਾਡੀ ਜੇਸੀਬੀ ਵਾਪਸ ਮਿਲਣੀ ਚਾਹੀਦੀ ਹੈ, ਨਹੀਂ ਅਸੀਂ ਬਹੁਤ ਜ਼ਿਆਦਾ ਪ੍ਰਦਰਸ਼ਨ ਕਰਾਂਗੇ।
ਬਾਈ ਜੀ ਪੰਜਾਬ ਜਾਮ ਹੋਊਗਾ, ਸਾਡੀ ਜੇਸੀਬੀ ਸਾਨੂੰ ਵਾਪਸ ਚਾਹੀਦੀ ਹੈ। ਜਾਂ ਜਾਂ ਸਿੱਧਾ ਜਾਂ ਸਰੇਆਮ ਕਹਦੇ ਨਹੀਂ ਦੇਣੀ, ਤਾਂ ਸਿੱਧਾ ਭਗਵੰਤ ਮਾਨ ਬਿਆਨ ਦੇ ਦੇ ਮੈਂ ਵੀ ਧੱਕਾ ਕਰੂੰਗਾ, ਤੇ ਜਾਂ ਸਾਡੀ ਮਸ਼ੀਨ ਇੱਥੇ ਦੇ ਦੇ। ਇਹ ਦੋ ਦੋਗਲਾ ਚਿਹਰਾ ਨਾ ਵਰਤੇ ਸਾਡੇ ਨਾਲ ਯਾਰ।
ਹੂੰ
ਜੂਤ ਸਾਡਾ ਤੁਸੀਂ ਅੱਗ ਤੇ ਪਾ ਲਿਆ ਵੀ ਹੁਣ ਇਹਨੂੰ ਦੱਬ ਲਾਂਗੇ ਜਿੰਨਾ ਮਰਜ਼ੀ। ਆ ਜੂਤ ਖੜਾ ਯਾਰ ਇਹ
ਹੂੰ ਕੱਲ ਨੂੰ ਕੋਈ ਹੋਰ ਗੱਲ ਤਾਂ ਨਹੀਂ ਨਿਕਲਦੀ? ਹਾਂ ਹੀ ਗੱਲ ਆ ਜਿਹੜੀ ਦੱਸ ਰਹੇ ਹੋ।
ਇਹੀ ਗੱਲ ਹੈ, ਹੋਰ ਕੋਈ ਗੱਲ ਨਹੀਂ।
ਬਾਈ ਯਾਰ ਇਹੀ ਗੱਲ ਆ ਯਾਰ, ਹੋਰ ਕੀ? ਸਾਹਮਣੇ ਟਰੈਕਟਰ ਲੈ ਗਏ, ਸਾਡੀ ਜ਼ਿੰਮੇਵਾਰੀ ਹੈ
ਇਹੀ ਗੱਲ ਦੀ ਜ਼ਿੰਮੇਵਾਰੀ ਹੈ ਸਾਡੀ।
ਹੂੰ
ਜਿਹੜਾ ਇੱਥੋਂ ਲੈ ਕੇ ਗਿਆ, ਫੜ ਕੇ ਪੁਲਿਸ ਲੈ ਕੇ ਗਈ ਆ ਯਾਰ। ਹੁਣ ਹਰਿਆਣਾ ਪੁਲਿਸ ਤੋਂ ਬਾਈ ਜੀ ਸੰਗਰੂਰ ਹਲਕੇ ਦਾ, ਸੰਗਰੂਰ ਏਰੀਏ ਦਾ ਸੀਗਾ ਯਾਰ।
ਇਹ ਟਰੈਕਟਰ ਟਰੈਕਟਰ ਕਿਹੜੇ ਹਲਕੇ ਦਾ ਸੀਗਾ? ਇਹ ਸੰਗਰੂਰ ਏਰੀਆ ਦਾ।
ਹੁਣ ਹਰਿਆਣਾ ਪੁਲਿਸ ਤਾਂ ਇੱਥੇ ਆ ਨਹੀਂ ਗਈ ਬਾਈ, ਦਿੱਲੀ ਪੁਲਿਸ ਨਹੀਂ ਆ ਗਈ, ਆ ਤਾਂ ਪੰਜਾਬ ਪੁਲਿਸ ਹੀ ਲੈ ਕੇ ਗਈ, ਉਹ ਤਾਂ ਸਾਰਾ ਪਤਾ ਹੀ ਆਪਾਂ ਨੂੰ।
ਹੂੰ ਜੀ ਜੀ ਇਹ ਇਹ ਪਾਤੜਾਂ ਕੈਂਚੀਆਂ ਦੇ ਵਿੱਚ ਖੜੇ ਹੋਏ ਆ। ਇਹ ਕਹਾਣੀ ਹੁੰਦੀ ਹੈ ਇੱਥੇ ਜਿਹੜਾ ਕਿਸਾਨਾਂ ਨੂੰ ਰੋਕਿਆ ਗਿਆ। ਕਾਰਨ ਇਹ ਸੀਗਾ ਕਿ ਉਹਦੇ ਵਿੱਚ ਜੇਸੀਬੀ ਦੇ ਨਾਲ ਹੈਡਰੇ ਸੀਗੇ, ਉਹ ਥਾਣੇ ਦੇ ਵਿੱਚ ਲਿਜਾਏ ਗਏ ਨੇ। ਇਸ ਵੇਲੇ ਦੀ ਵੱਡੀ ਅਪਡੇਟ ਆ ਇਹ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਕਾਫੀ ਲੀਡਰ ਜਿਹੜੇ ਉਹ ਪਹੁੰਚ ਚੁੱਕੇ ਨੇ। ਆਪਾਂ ਇੱਥੇ ਤੁਹਾਨੂੰ ਹਰੇਕ ਅਪਡੇਟ ਜਿਹੜੀ ਦੇਣ ਦੀ ਉਹ ਕੋਸ਼ਿਸ਼ ਕਰਾਂਗੇ ਕਿ ਆਖਰ ਦੇ ਵਿੱਚ ਇੱਥੇ ਚੱਲ ਕੀ ਰਿਹਾ, ਆਖਰ ਦੇ ਵਿੱਚ ਹੋ ਕੀ ਰਿਹਾ, ਕਿ ਇਹਨਾਂ ਨੂੰ ਰੋਕਿਆ ਕਿਉਂ ਗਿਆ। ਇੱਥੇ ਐਂਬੂਲੈਂਸਾਂ ਵੀ ਘੁੱਕ ਰਹੀਆਂ, ਪੁਲਿਸ ਪ੍ਰਸ਼ਾਸਨ ਵੀ ਘੁੱਕ ਰਿਹਾ, ਲੱਖਾ ਸਿੰਘ ਸਿਧਾਣਾ ਵੀ ਇੱਥੇ ਪਹੁੰਚਿਆ ਹੋਇਆ। ਆਪਾਂ ਜਿਹੜੀ ਆ ਉਹ ਅਪਡੇਟ ਜਿਹੜੀ ਆ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਲਾਈਟ ਬੰਦ ਕਰ ਦੇ।
ਬਾਈ ਬਾਈ ਗੱਡੀ ਬਾਈ ਚਲੋ ਮੜਾ ਮੜਾ।
ਕੋਈ ਨਹੀਂ, ਕੁਛ ਠੀਕ ਹੈ ਮੈਡਮ, ਆ ਠੀਕ ਹੈ। ਅੱਛਾ ਹਾਂਜੀ।